ਪ੍ਰਸ਼ਾਸਨ ਦਾ ਇਹਨਾਂ ਵੀ ਨਹੀਂ ਇੰਨੀ ਦੀ ਜ਼ਿੰਮੇਵਾਰੀ ਕਿ ਤੁਸੀਂ ਇੱਕ ਵਾਰੀ ਲੋਕਾਂ ਨੇ ਆਪ ਪਾਣੀ ਰੋਕਤਾ, ਤੁਸੀਂ ਜਾ ਕੇ ਉਹਨੂੰ ਪੱਕਾ ਤਾਂ ਕਰ ਲਓ ਕਿ ਦੁਬਾਰਾ ਇਹ ਨੁਕਸਾਨ ਨਾ ਹੋਏ। ਹਾਲ ਤਾਂ ਕੀ ਪੁੱਛਣਾ ਹੈ। ਝੂਠ ਮਾਰ ਕੇ ਸਰਕਾਰਾਂ ਬਣਾ ਲੈਂਦੇ ਨੇ, ਵੋਟਾਂ ਵੇਲੇ ਆ ਕੇ ਕਦੇ ਹਜ਼ਾਰ ਰੁਪਏ ਦਾ ਵਾਅਦਾ, ਕਦੇ ਝਾੜੂ ਘਰ ਘਰ 'ਚ ਬੀਬੀਆਂ ਕਹਿੰਦੀਆਂ ਦੇ ਕੇ ਗਏ। ਹੁਣ ਉਹੀ ਝਾੜੂ ਰੱਖੀ ਬੈਠੇ ਨੇ ਲੋਕੀ, ਜਦ ਆਉਣਗੇ ਦੁਬਾਰਾ ਤਾਂ ਝਾੜੀਆਂ ਤੇ ਇਹਨਾਂ ਦੇ ਇਹਨਾਂ ਦੀ ਸੇਵਾ ਕਰਨਗੇ। ਜੇ ਕਿਸੇ ਨੇ ਆਪਣੇ ਘਰ 'ਚ ਪਾਣੀ ਰੋਕਣ ਵਾਸਤੇ ਟਰੋਲੀ ਮਿੱਟੀ ਸਿੱਟਣੀ ਹੈ ਤਾਂ ਟਰੋਲੀ ਤੱਕ ਵੀ ਨਹੀਂ ਇੱਥੇ ਲਾ ਸਕਦੇ, ਇਲੀਗਲ ਕਾਲੋਨੀ ਕਹਿ ਕੇ। ਹਰ ਪੱਖੋਂ ਪੱਕੇ ਹੋਏ ਨੇ ਬੰਦੇ, ਬਹੁਤ ਔਖੇ ਨੇ। ਐਮਐਲਏ ਬਣਾਏ, ਇੰਨੀ ਵੱਡੀ ਗਿਣਤੀ ਨਾਲ ਕਾਮਯਾਬ ਕੀਤਾ ਹੈ, ਇੰਨੀ ਵੱਡੀ ਸਾਰੀ ਸਰਕਾਰ ਬਣਾਈ ਹੈ।
ਤੁਸੀਂ ਕਿਹਾ ਮੈਡਮ, ਪਹਿ- ਪਹਿਲਾਂ ਵੀ ਟੁੱਟੀ।
ਜਿਹੜੇ ਭਗਵੰਤ ਮਾਨ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਨੂੰ ਜ਼ਮੀਨ ਤੇ ਮੈਂ ਅਸੀਂ ਜ਼ਮੀਨ 'ਚ ਆਮ ਆਦਮੀ ਹੈਗੇ, ਕਿੱਥੇ ਆਮ ਆਦਮੀ ਕੋਈ ਨਜ਼ਰ ਆ ਰਿਹਾ ਆਮ ਆਦਮੀ ਦਾ ਇੱਥੇ? ਸਾਡਾ ਆਪਣਾ ਘਰ ਹੈ, ਸਾਡਾ ਆਪਣਾ ਪਰਿਵਾਰ ਹੈ, ਇਹਨਾਂ ਦੀ ਤਰ੍ਹਾਂ ਨਹੀਂ ਕਿ ਅਸੀਂ ਇੱਥੇ ਮੁੜ ਗਏ ਜਾਂ ਉੱਥੇ। ਕੈਪਟਨ ਸਾਹਿਬ ਚਲੋ ਇੱਥੇ ਨਹੀਂ ਦਾਅ ਲੱਗਿਆ, ਬੀਜੇਪੀ 'ਚ ਚਲੇ ਜਾਓ, ਇਹ ਪਤਾ ਨਹੀਂ ਕਿੱਥੇ ਜਾਊਗਾ।
ਬੀਤੇ ਦਿਨ ਬਠਿੰਡਾ ਦੇ ਸਾਈ ਨਗਰ ਵਿੱਚ ਨੇੜੇ ਰਜਵਾਹੇ ਵਿੱਚ ਪਾੜ ਪੈਣ ਨਾਲ ਲੋਕ ਘਰਾਂ ਤੋਂ ਬੇਘਰ ਹੋ ਗਏ। ਪਾਣੀ ਇੱਥੋਂ ਤੱਕ ਵੜ ਗਿਆ ਕਿ ਲੋਕਾਂ ਦਾ ਘਰ ਦਾ ਖਾਣ ਪੀਣ ਦਾ ਸਮਾਨ, ਹੋਰ ਕੀਮਤੀ ਸਮਾਨ ਤੱਕ ਸਾਰਾ ਖਰਾਬ ਹੋ ਗਿਆ, ਜਿਸ ਕਰਕੇ ਲੋਕ ਕਾਫੀ ਪਰੇਸ਼ਾਨੀ ਵਿੱਚ ਨੇ। ਤੇ ਅੱਜ ਇਹਨਾਂ ਪਰੇਸ਼ਾਨ ਲੋਕਾਂ ਨਾਲ ਸਾਬਕਾ ਕੇਂਦਰੀ ਮੰਤਰੀ ਅਤੇ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਦੁੱਖ ਜਾਣਨ ਲਈ ਪੁੱਜੇ ਨੇ। ਇੱਕ ਵਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲਈਏ ਕਿ ਪਰਿਵਾਰਾਂ ਨਾਲ ਉਹਨਾਂ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਦਾ ਦੁੱਖ ਆ ਜਿਹੜਾ ਸਾਂਝਾ ਕੀਤਾ ਜਾ ਰਿਹਾ, ਉਹਨਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਸੁਣੀਆਂ ਜਾ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਾਈ ਨਗਰ 'ਚ। ਪਿਛਲੇ ਦਿਨੀ PTC News ਤੇ ਤੁਹਾਨੂੰ ਹਾਲਾਤ ਵੀ ਹੈ ਜਿਹੜੇ ਦਿਖਾਏ ਸੀ ਕਿ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ 'ਚ ਨੇ ਇਹ ਲੋਕ ਰਹਿ ਰਹੇ ਨੇ। ਕਾਫੀ ਜ਼ਿਆਦਾ ਲੋਕ ਨੇ ਜਿਹੜੇ ਘਰਾਂ ਤੋਂ ਬੇਘਰ ਹੋ ਗਏ ਸਨ, ਜਿਨ੍ਹਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਆਈਆਂ ਸਨ। ਇੱਥੋਂ ਤੱਕ ਕਿ ਇਹਨਾਂ ਦਾ ਖਾਣ ਪੀਣ ਦਾ ਸਮਾਨ ਖਰਾਬ ਹੋ ਗਿਆ, ਬੱਚਿਆਂ ਨੂੰ ਵੱਡੀ ਮੁਸ਼ਕਿਲ ਆ ਰਹੀ ਹੈ ਤੇ ਹਜੇ ਵੀ ਲੋਕਾਂ ਦੇ ਘਰਾਂ ਦੇ ਵਿੱਚ ਕਈਆਂ ਦੇ ਸਮਾਨ ਖਰਾਬ ਹੋ ਚੁੱਕਿਆ। ਘਰਾਂ ਦੇ ਵਿੱਚ ਪਾਣੀ ਵੜਨ ਕਰਕੇ ਘਰ ਨੇ ਜਿਹੜੇ ਉਹ ਟੁੱਟ ਚੁੱਕੇ ਨੇ, ਘਰਾਂ ਦੇ ਵਿੱਚ ਤਰੇੜਾਂ ਆ ਚੁੱਕੀਆਂ ਨੇ। ਲੋਕ ਜਿਹੜੇ ਪਰੇਸ਼ਾਨ ਨੇ ਤੇ ਸਰਕਾਰ ਪ੍ਰਤੀ ਵੀ ਇਹਨਾਂ ਦਾ ਰੋਸ ਆ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਸਰਕਾਰ ਪ੍ਰਤੀ ਰੋਸ ਹੈ, ਰੋ ਰੋ ਕੇ ਆਪਣਾ ਦੁੱਖ ਆ ਜਿਹੜਾ ਉਹਨਾਂ ਵੱਲੋਂ ਜ਼ਾਹਿਰ ਕੀਤਾ ਜਾ ਰਿਹਾ, ਆਪ- ਆਪਣੀ ਮੁਸ਼ਕਲ ਆ ਜਿਹੜੀ ਜ਼ਾਹਿਰ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਜਿਹੜੇ ਇੱਥੇ ਪੁੱਜੇ ਨੇ, ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੀਆਂ ਨੇ ਤੇ ਲਗਾਤਾਰ ਸਰਕਾਰ ਨੂੰ ਵੀ ਇਸ ਮਾਮਲੇ ਨੂੰ ਲੈ ਕੇ ਘੇਰਿਆ ਜਾ ਰਿਹਾ ਹੈ। ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ ਕਿ ਬਠਿੰਡਾ ਦੇ ਸ- ਕਿਸ ਤਰ੍ਹਾਂ ਹਾਲਾਤ ਨੇ ਜਿਹੜੇ ਹੋਏ ਨੇ। ਪਿਛਲੇ ਦਿਨਾਂ ਵਿੱਚ ਇੱਥੇ ਰਜਵਾਹਾ ਟੁੱਟਣ ਕਾਰਨ ਸਾਈ ਨਗਰ ਦੇ ਵਿੱਚ ਲੋਕ ਘਰਾਂ ਤੋਂ ਬੇਘਰ ਹੋਏ ਨੇ, ਕਾਫੀ ਜ਼ਿਆਦਾ ਮੁਸ਼ਕਲ ਹੈ ਜਿਹੜੀ ਆਈ ਹੈਗੀ ਆ। ਤੇ ਅੱਜ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਉਹਨਾਂ ਦਾ ਦੁੱਖ ਸੁਣਨ ਲਈ ਪੁੱਜੇ ਨੇ। ਹਰਸਿਮਰਤ ਕੌਰ ਬਾਦਲ ਨੇ ਪੰਜਾਬ ਸਰਕਾਰ ਤੇ ਵੀ ਨਿਸ਼ਾਨੇ ਸਾਧੇ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦਾ ਗੁੱਸਾ ਜਿਹੜਾ ਸਰਕਾਰ ਦੇ ਉੱਤੇ ਫੁੱਟ ਰਿਹਾ ਹੈਗਾ ਕਿ ਲੋਕ ਪਰੇਸ਼ਾਨ ਨੇ, ਪਰ ਸਰਕਾਰ ਨੇ ਇਹਨਾਂ ਦੀ ਕੋਈ ਸਾਰ ਤੱਕ ਨਹੀਂ ਲਈ। ਮੈਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਜਿਹੜੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਨੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਇੱਥੇ ਸੁਣ ਰਹੇ ਨੇ। ਤੁਸੀਂ ਲੋਕਾਂ, ਮੈਡਮ, ਲੋਕਾਂ 'ਚ ਗੁੱਸਾ ਫੁੱਟ ਰਿਹਾ, ਤੁਸੀਂ ਦੇਖਿਆ ਸਰਕਾਰ ਪ੍ਰਤੀ। ਤੁਸੀਂ ਅੱਜ ਇਹਨਾਂ ਦਾ ਹਾਲ ਪੁੱਛਣ ਆਏ ਹੋ, ਸਰਕਾਰ ਸਰਕਾਰ ਦਾ ਨੁਮਾਇੰਦਾ ਕਹਿੰਦੇ ਕੋਈ ਹਾਲ ਪੁੱਛਣ ਨਹੀਂ ਆਇਆ, ਕੋਈ ਇਹਨਾਂ ਦਾ ਅ, ਲੰਗਰ ਪਾਣੀ ਦਾ ਪ੍ਰਬੰਧ ਤੱਕ ਨਹੀਂ ਹੋਏਗਾ।
ਇਹ ਵਿਚਾਰੇ ਦੇਖੋ ਅਜੇ ਵੀ ਡਰੇ ਹੋਏ ਨੇ ਕਿ ਕੱਲੇ ਗੱਟਿਆਂ ਦੇ ਨਾਲ ਹੀ ਇਹਨਾਂ ਨੇ ਰੱਖਿਆ ਹੋਇਆ ਹੈਗਾ। ਪਾਣੀ ਜਿਹੜਾ ਆ ਗਿਆ ਸੀਗਾ, ਕੱਲੇ ਗੱਟੇ ਰੱਖਤੇ ਨੇ, ਉਹ ਤਾਂ ਹੋਰ ਜ਼ੋਰ ਦਾ ਮੀਂਹ ਪਊਗਾ, ਉਹ ਗੱਟੇ ਸਾਰੇ ਉਹ ਵੀ ਪਾਸੇ ਹੋ ਜਾਣਗੇ। ਪ੍ਰਸ਼ਾਸਨ ਦਾ ਇਹਨਾਂ ਵੀ ਨਹੀਂ ਇਹਨਾਂ ਦੀ ਜ਼ਿੰਮੇਵਾਰੀ ਕਿ ਤੁਸੀਂ ਇੱਕ ਵਾਰੀ ਲੋਕਾਂ ਨੇ ਆਪ ਪਾਣੀ ਰੋਕਤਾ, ਤੁਸੀਂ ਜਾ ਕੇ ਉਹਨੂੰ ਪੱਕਾ ਤਾਂ ਕਰ ਲਓ ਕਿ ਦੁਬਾਰਾ ਇਹ ਨੁਕਸਾਨ ਨਾ ਹੋਏ। ਹਾਲ ਤਾਂ ਕੀ ਪੁੱਛਣਾ ਹੈ। ਸੋ ਬੜਾ ਦੁੱਖ ਹੁੰਦਾ ਹੈ ਕਿ ਝੂਠ ਮਾਰ ਕੇ ਸਰਕਾਰਾਂ ਬਣਾ ਲੈਂਦੇ ਨੇ, ਵੋਟਾਂ ਵੇਲੇ ਆ ਕੇ ਕਦੇ ਹਜ਼ਾਰ ਰੁਪਏ ਦਾ ਵਾਅਦਾ, ਕਦੇ ਝਾੜੂ ਘਰ ਘਰ 'ਚ ਬੀਬੀਆਂ ਕਹਿੰਦੀਆਂ ਦੇ ਕੇ ਗਏ। ਹੁਣ ਉਹੀ ਝਾੜੂ ਰੱਖੀ ਬੈਠੇ ਨੇ ਲੋਕੀ, ਜਦ ਆਉਣਗੇ ਦੁਬਾਰਾ ਤੋਂ ਝਾੜੀਆਂ ਦੇ ਨਾਲ ਇਹਨਾਂ ਦੀ ਸੇਵਾ ਕਰਨਗੇ।
ਕਿਸ ਤਰ੍ਹਾਂ ਦੀ ਮੁਸ਼ਕਲ ਹੈ ਮੈਡਮ? ਤੁਹਾਡੀ ਬੀਬੀਆਂ ਨਾਲ ਗੱਲ ਹੋਈ ਹੈ, ਬੀਬੀਆਂ ਮਨ ਮਨ ਭਰਿਆ ਪਿਆ ਸਰਕਾਰ ਪ੍ਰਤੀ, ਕਿਸ ਤਰ੍ਹਾਂ ਦੀ ਮੁਸ਼ਕਲ ਤੁਹਾਨੂੰ ਦੱਸੀ ਹੈ ਕਿ ਬੀਬੀਆਂ?
ਨਹੀਂ, ਵਿਚਾਰੇ ਬੜੇ ਔਖੇ ਨੇ। ਬੀਬੀਆਂ ਕਹਿੰਦੇ ਜੇ ਪਖਾਨੇ ਜਾਣਾ, ਪਖਾਨੇ ਵੀ ਸਾਰੇ ਬੰਦ ਨੇ, ਜਦ ਸੀਵਰ ਨਹੀਂ ਹੈਗਾ, ਪਾਣੀ ਆ ਗਿਆ, ਘਰ ਡਿੱਗਣ ਵਾਲੇ ਹੋਏ ਪਏ ਨੇ। ਜੇ ਕਿਸੇ ਨੇ ਆਪਣੇ ਘਰ 'ਚ ਪਾਣੀ ਰੋਕਣ ਵਾਸਤੇ ਟਰਾਲੀ ਮਿੱਟੀ ਸਿੱਟਣੀ ਹੈ ਤਾਂ ਟਰਾਲੀ ਤੱਕ ਵੀ ਨਹੀਂ ਇੱਥੇ ਲਾ ਸਕਦੇ, ਇਲੀਗਲ ਕਾਲੋਨੀ ਕਹਿ ਕੇ। ਹਰ ਪੱਖੋਂ ਪੱਕੇ ਹੋਏ ਨੇ ਬੰਦੇ, ਬਹੁਤ ਔਖੇ ਨੇ, ਤਾਂ ਬੰਦੇ ਦੀ ਸੁਣਵਾਈ ਕੋਈ ਨਹੀਂ। ਚਲੋ ਔਖਿਆਈ ਹੈ, ਕੋਈ ਆ ਕੇ ਪੁੱਛ ਤਾਂ ਲੈ। ਐਮਐਲਏ ਬਣਾਏ, ਇੰਨੀ ਵੱਡੀ ਗਿਣਤੀ ਨਾਲ ਕਾਮਯਾਬ ਕੀਤਾ ਹੈ, ਇੰਨੀ ਵੱਡੀ ਸਾਰੀ ਸਰਕਾਰ ਬਣਾਈ ਹੈ।
ਤੁਸੀਂ ਇਹਨਾਂ ਲਈ ਕੀ
ਤੁਸੀਂ ਕੀ
ਕਿੱਥੇ ਨੇ ਭਗਵੰਤ ਮਾਨ?
ਤੁਸੀਂ ਇਹਨਾਂ ਲਈ ਐਫਰਟਸ ਕੀ ਕਰ ਰਹੇ ਹੋ ਮੈਡਮ?
ਮੈਡਮ, ਪਹਿ- ਪਹਿਲਾਂ ਵੀ ਟੁੱਟੀ
ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਨੂੰ ਜ਼ਮੀਨ ਤੇ, ਮੈਂ ਅਸੀਂ ਜ਼ਮੀਨ 'ਚ ਆਮ ਆਦਮੀ ਹੈਗੇ, ਕਿੱਥੇ ਆਮ ਆਦਮੀ ਕੋਈ ਨਜ਼ਰ ਆ ਰਿਹਾ ਆਮ ਆਦਮੀ ਦਾ ਇੱਥੇ? ਸਾਰੇ ਖਾਸ ਬਣ ਗਏ ਵੋਟਾਂ ਲੈ ਕੇ।
ਜੀ ਬਿਲਕੁਲ। ਤੁਸੀਂ ਇਹਨਾਂ ਲਈ ਕੀ ਐਫਰਟਸ ਕਰ ਰਹੇ ਹੋ?
ਮੈਂ ਪਹਿਲੇ ਡੀਸੀ ਨੂੰ ਫੋਨ ਕਰਕੇ ਉਹਨੂੰ ਕਿਹਾ ਕਿ ਆਪ ਦੀ ਜ਼ਿੰਮੇਵਾਰੀ ਨੂੰ ਪੂਰਾ ਕਰ, ਜਿਹੜਾ ਪ੍ਰਸ਼ਾਸਨ ਦਾ, ਜਿਹੜਾ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਤੁਹਾਡੇ ਰਾਹੀਂ ਮੈਂ ਇੱਥੇ ਦੇ ਐਮਐਲਏ ਨੂੰ ਵੀ ਆਹੀ ਬੇਨਤੀ ਕਰਦੀ ਹਾਂ ਤੇ ਉਹਦੇ ਬਾਅਦ ਆਪਣੇ ਵਰਕਰਾਂ ਨੂੰ ਕਿਹਾ ਕਿ ਇੱਥੇ ਆ ਕੇ ਦੇਖਣ, ਜਿਹੜੀ ਮਦਦ ਅਸੀਂ ਕਰ ਸਕਦੇ ਹਾਂ, ਭਾਵੇਂ ਉੱਥੇ ਗੱਟੇ ਲਗਾਉਣ ਵਾਸਤੇ ਉੱਥੇ ਕੋਈ ਪੈਸਿਆਂ ਦੀ ਲੋੜ ਹੈ। ਜੇ ਇਹ ਸਰਕਾਰ ਜਿਹਨੇ ਚਾਰ ਲੱਖ ਕਰੋੜ ਦਾ ਕਰਜ਼ਾ ਚਾੜਤਾ, ਜੇ ਦਵਾਨੀ ਨਹੀਂ ਹੈ ਮੇਰੇ ਤੋਂ ਲੈ ਲੈਣ, ਪਰ ਲੋਕਾਂ ਨੇ ਜ਼ਿੰਦਗੀ ਨੂੰ ਬਚਾਉਣ ਵਾਸਤੇ, ਘਰ ਮਕਾਨ ਬਚਾਉਣ ਵਾਸਤੇ ਕੰਮ ਤਾਂ ਪੂਰਾ ਕਰੋ। ਗੱਟਿਆਂ ਦੇ ਨਾਲ ਸੂਏ ਦਾ ਪਾਣੀ ਰੁਕ ਜੂ?
ਮੈਮ, ਇਹ ਗਰੀਬ ਲੋਕ ਜਿਹੜੇ ਨੇ, ਦਿਹਾੜੀਦਾਰ ਨੇ, ਇਹ ਜਾ ਕੇ ਹੁਣ ਕੰਮ ਕਰਨ ਆਪਣਾ ਕਿ ਇਹ ਸਾਰੇ ਸਮਾਨ ਨੂੰ ਸੰਭਾਲਣ? ਇਹਨਾਂ ਦਾ ਜਿੰਨਾ ਵੀ ਅੰਦਰ ਐਸੈਟ ਸੀਗਾ, ਸਾਰਾ ਖਰਾਬ ਹੋ ਗਿਆ।
ਖਰਾਬ ਹੋ ਗਿਆ। ਤੇ ਇਹਨਾਂ ਦੇ ਸਾਰ ਲੈਣ ਦਾ ਕਿਹਦਾ ਫਰਜ਼ ਬਣਦਾ ਹੈ? ਸਰਕਾਰ ਦਾ ਹੈਗਾ, ਐਮਐਲਏ ਦਾ ਹੈਗਾ? ਜਦ ਸਾਡੀ ਸਰਕਾਰ ਸੀ, ਜਿਹਨੂੰ ਇਹ ਕਹਿੰਦੇ ਇਲੀਗਲ ਹੈਗੀ, ਤਾਂ ਕਰਕੇ ਇੱਥੇ ਸੀਵਰ ਤੇ ਇੱਥੇ ਕੁਝ ਗਲੀ ਨਹੀਂ ਬਣ ਸਕਦੀ। ਇਹਨਾਂ ਛੇ ਗਲੀਆਂ ਦੇ ਸੀਵਰ ਵੀ ਮੈਂ ਪਾਇਆ, ਬਿਜਲੀ ਦੇ ਮੀਟਰ ਵੀ ਲਾਏ, ਗਲੀ ਵੀ ਬਣਾਈ। ਤੇ ਜੇ ਅਸੀਂ ਬਣਾ ਸਕਦੇ ਸੀ ਤਾਂ ਕਾਂਗਰਸ ਬੀਬੀ ਕਹਿੰਦੇ ਕਾਂਗਰਸੀਆਂ ਨੇ ਵਾਅਦਾ ਕੀਤਾ, ਪੰਜ ਸਾਲ ਉਹਨਾਂ ਨੇ ਕੱਖ ਨਹੀਂ ਕੀਤਾ ਤੇ ਚਾਰ ਸਾਲ ਇਹਨਾਂ ਦੇ ਨਿਕਲ ਗਏ, ਤੇ ਇਹ ਤਾਂ ਸਾਰ ਤੱਕ ਨਹੀਂ ਲੈਣਾ ਹੈ।
ਬੀਬੀ, ਜੇ ਸਰਕਾਰ ਆਉਂਦੀ ਹੈ ਤੁਹਾਡਾ ਹੱਥ ਰਹੂ ਇਹਨਾਂ ਦੇ?
ਸੈਂਟ ਪਰਸੈਂਟ ਰਹੂਗਾ। ਇਹ ਬਠਿੰਡਾ ਕੀ ਹੁੰਦਾ ਸੀ ਤੁਸੀਂ ਦੱਸੋ ਪੰਦਰਾਂ ਸਾਲ ਪਹਿਲੇ ਸਾਡੇ ਆ ਤੋਂ? ਇਹ ਸਾਡਾ ਆਪਣਾ ਘਰ ਹੈ, ਸਾਡਾ ਆਪਣਾ ਪਰਿਵਾਰ ਹੈ। ਇਹਨਾਂ ਦੀ ਤਰ੍ਹਾਂ ਨਹੀਂ ਕਿ ਅਸੀਂ ਇੱਥੇ ਮੁੜ ਗਏ ਜਾਂ ਉੱਥੇ। ਕੈਪਟਨ ਸਾਹਿਬ ਚਲੋ ਇੱਥੇ ਨਹੀਂ ਦਾਅ ਲੱਗਿਆ, ਬੀਜੇਪੀ 'ਚ ਚਲੇ ਜਾਓ, ਇਹ ਪਤਾ ਨਹੀਂ ਕਿੱਥੇ ਜਾਊਗਾ। ਤੇ ਇਹ ਅਕਾਲੀ ਦਲ ਇਹ ਗਵਾਂਢ 'ਚ ਸਾਡਾ ਘਰ ਹੈ, ਇਹੀ ਸਾਡਾ ਮੇਰਾ ਦਫ਼- ਦਫ਼ਤਰ ਵੀ ਇੱਥੇ ਨਾਲ ਹੀ ਹੈਗਾ ਤੇ ਬਠਿੰਡੇ ਜਿਹੜਾ ਸਾਡੇ ਵਾਸਤੇ ਹੈ, ਪੰਜਾਬ ਜਿਹੜਾ ਆਪਣੀ ਖੇਤਰੀ ਪਾਰਟੀ ਵਾਸਤੇ ਹੋ ਸਕਦਾ ਹੈ, ਬੇਗਾਨਿਆਂ ਵਾਸਤੇ ਕੀ ਹੈ?
ਬਿਲਕੁਲ, ਇਹ ਸਨ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਨੇ ਜਿੱਥੇ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ, ਪਰਿਵਾਰਾਂ ਦਾ ਦੁੱਖ ਸੁਣਿਆ, ਉੱਥੇ ਹੀ ਸਰਕਾਰ ਨੂੰ ਵੀ ਨਿਸ਼ਾਨੇ ਤੇ ਰੱਖਿਆ ਤੇ ਇਹਨਾਂ ਨੇ ਇਹ ਵੀ ਕਿਹਾ ਕਿ ਵਾਜਬ ਜਿਹੜੀ ਇਹਨਾਂ ਦੀ ਮਦਦ ਹੈ, ਉਹ ਅਕਾਲੀ ਦਲ ਵੱਲੋਂ ਕੀਤੀ ਜਾਵੇਗੀ। ਮਨੀਸ਼ ਗਰਗ, PTC News, ਬਠਿੰਡਾ।